ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਹਾਕ ਦੀ ਅਗਵਾਈ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਗੁਰੂ ਨਾਨਕ ਦੇਵ ਜੀ ਦੇ ਜਨਮ ਅਸਥਾਨ ਨਨਕਾਣਾ ਸਾਹਿਬ ਦੇ ਲਈ ਰਵਾਨਾ ਹੋਏ। ਇਹ ਜਥਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਪਾਕਿਸਤਾਨ ਲਈ ਜਾ ਰਿਹਾ ਹੈ ਅਤੇ ਹਰਿਆਣਾ ਤੋਂ ਰਵਾਨਾ ਹੋਇਆ। ਇਸ ਵਾਰ ਹਰਿਆਣਾ ਤੋਂ 153 ਸਿੱਖ ਯਾਤਰੀਆਂ ਨੂੰ ਵੀਜ਼ਾ ਮਿਲਿਆ। ਕੁਰੂਕਸ਼ੇਤਰ ਤੋਂ ਅੰਮ੍ਰਿਤਸਰ ਲਈ ਰਵਾਨਾ ਹੋਣ ਵਾਲੀਆਂ ਦੋ ਬੱਸਾਂ ਵਿੱਚ ਸਿੱਖ ਸ਼ਰਧਾਲੂ ਭਲਕੇ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਵਿੱਚ ਦਾਖਲ ਹੋਣਗੇ ਅਤੇ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨਗੇ। ਤਾਂ ਉੱਥੇ ਹੀ ਸਿੱਖ ਸੰਗਤ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ ਅਤੇ ਸ਼ਰਧਾਲੂਆਂ ਦੇ ਚਿਹਰੇ ਤੇ ਖੁਸ਼ੀ ਦੀ ਝਲਕ ਸਾਫ਼ ਦੇਖੀ ਜਾ ਸਕਦੀ ਹੈ।
ਸਭ ਤੋਂ ਪਹਿਲੋਂ ਤੇ ਮੈਂ ਅੱਜ ਸੰਗਤਾਂ ਨੂੰ ਵਧਾਈ ਦੇਣਾ, ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਦਾ ਅੱਜ ਜਨਮ ਦਿਨ ਹੈ।
हरकिरत, हरकिरत क्या कर रहा है? आईडी ठीक कर इसकी। हरकिरत, हरकिरत, आईडी साइड कर भाई।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ, ਉਹਦੇ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਵਧਾਈ।
साथ लगा, ऊपर नहीं लगा।
ਦੂਜਾ ਪ੍ਰੋਗਰਾਮ ਜੋ ਨਨਕਾਣਾ ਸਾਹਿਬ ਪਾਕਿਸਤਾਨ ਜਥਾ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਭ ਤੋਂ ਵੱਧ ਵੀਜ਼ੇ ਲਵਾਏ ਨੇ, 153 ਵੀਜ਼ੇ ਲੱਗੇ ਨੇ। ਵੀਰੋ, ਇਹ ਜਥਾ ਵਾਹਗਾ ਬਾਰਡਰ ਤੱਕ ਹਰਿਆਣਾ ਕਮੇਟੀ ਆਪਣੇ ਖਰਚੇ ਤੇ, ਆਪਣੇ ਕੰਮ ਤੇ ਆਪ ਬੱਸਾਂ ਘੱਲ ਕੇ ਸਾਰੀਆਂ ਸੰਗਤਾਂ ਨੂੰ ਯਾਤਰਾ ਕਰਾਉਂਦੀ ਏ। ਹਰਿਆਣਾ ਕਮੇਟੀ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਜੋ ਧੰਨ ਗੁਰੂ ਨਾਨਕ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ, ਉਹਦੇ ਵਾਸਤੇ ਇਹ ਉਪਰਾਲੇ ਕੀਤੇ ਗਏ ਨੇ। 153 ਵੀਜ਼ੇ ਲੱਗੇ ਨੇ। ਕੁਛ ਅੱਜ ਦੋ ਬੱਸਾਂ, ਇੱਕ ਬੱਸ ਰਤੀਏ ਤੋਂ ਚੱਲੇਗੀ, ਤਿੰਨ ਬੱਸਾਂ ਇੱਥੋਂ ਚੱਲਣਗੀਆਂ। ਇਹ ਸਾਰੀਆਂ ਵਾਹਗਾ ਬਾਰਡਰ ਤੱਕ ਸਰਦਾਰ ਵਜਿੰਦਰ ਸਿੰਘ ਇੰਚਾਰਜ ਪਹੁੰਚਾ ਕੇ ਆਉਣਗੇ। ਅੱਜ ਇਹਦੇ ਮੇਰੇ ਨਾਲ ਬੀਬੀ ਹਰਵਿੰਦਰ ਕੌਰ ਜੀ ਜਰਾਣਾ, ਕਵਲਜੀਤ ਸਿੰਘ ਜੀ ਜਰਾਣਾ, ਦੀਨਪੁਰ ਸਾਹਿਬ, ਜੰਮੂ ਸਾਹਿਬ, ਸਤਪਾਲ ਸਿੰਘ, ਹੋਰ ਵੀ ਰੁਪਿੰਦਰ ਸਿੰਘ, ਸਾਰੇ ਸੈਕਟਰੀ ਹਾਜ਼ਰ ਨੇ। ਮੈਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਜੋ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਾ ਕੇ ਧੰਨਵਾਦ ਕਰਦੇ ਨੇ, ਪਾਕਿਸਤਾਨ ਜਾ ਕੇ ਦਰਸ਼ਨ ਕਰਦੇ ਨੇ, ਉਹ ਕਰਮਾਂ ਵਾਲੇ ਰੂਹਾਂ ਨੇ। ਨਨਕਾਣਾ ਸਾਹਿਬ ਦੇ, ਸੱਚਾ ਸੌਦਾ ਦੇ, ਗੁਰੂ ਕੇ ਲਾਹੌਰ ਦੇ, ਇਹ ਸਾਰੀਆਂ ਕਰਤਾਰਪੁਰ ਦੇ ਸਾਰੇ ਦਰਸ਼ਨ ਕਰਕੇ ਆਉਂਦੇ ਨੇ। ਕਰਮਾਂ ਵਾਲੇ ਨੇ, ਬੜੇ ਭਾਗਾਂ ਵਾਲੇ ਨੇ ਜਿਨ੍ਹਾਂ ਨੇ ਅੱਜ ਇੱਥੋਂ ਜਾਣਾ ਹੈ ਤਾਂ ਅਸੀਂ ਰਵਾਨਾ ਕਰਾਂਗੇ। ਬੜੀ ਖੁਸ਼ੀ ਦੀ ਗੱਲ ਹੈ।
ਇਹ 10 ਦਿਨ ਦਾ ਟੂਰ ਹੈ, 10 ਦਿਨ ਦਾ ਸਫ਼ਰ ਰਹੇਗਾ। 10 ਦਿਨਾਂ ਬਾਅਦ ਜਾ ਕੇ ਫਿਰ ਇਸ ਤਰ੍ਹਾਂ ਸਾਡੀਆਂ ਵਾਹਗਾ ਬਾਰਡਰ ਤੇ ਬੱਸਾਂ ਜਾਣਗੀਆਂ, ਇਹਨਾਂ ਨੂੰ ਵਾਪਸ ਲੈ ਕੇ ਵੀ ਇਹ ਕੁਰੂਕਸ਼ੇਤਰ ਤੱਕ ਆਉਣਗੀਆਂ। ਜਿਵੇਂ ਲੈ ਕੇ ਜਾਈਦਾ।
तो सारी व्यवस्था कमेटी की तरफ से की गई है प्रधान जी? सारी व्यवस्था कमेटी की तरफ से?
ਸਾਰੀ ਕਮੇਟੀ, ਜਿੰਨਾ ਇਹ ਸਿਸਟਮ ਹੈ ਸਾਰਾ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਜੋ ਬੱਸਾਂ ਭੇਜਣੀਆਂ ਨੇ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਭੇਜੀਆਂ ਜਾਂਦੀਆਂ ਨੇ। ਇਹ ਸਹੂਲਤਾਂ ਸੰਗਤਾਂ ਨੂੰ ਦੇਈਦੀਆਂ ਨੇ, ਕਿਉਂਕਿ ਸੰਗਤਾਂ ਦੀਆਂ ਸਹੂਲਤਾਂ ਨੇ।